पंजाब में लॉ एंड ऑर्डर की स्थिति दिन प्रतिदिन बिगड़ती जा रही है। कोई भी व्यक्ति सुरक्षित नहीं है। ऐसा ही मामला सामने आया है धूरी से, जहां पर एक परिवार की घर में घुसकर बीस से पच्चीस व्यक्तियों द्वारा मारपीट की गई। परिवार बुरी तरह से जख्मी हो गया। तभी परिवार ने एक सौ बारह पर कॉल की और पुलिस की टीम तुरंत पहुंच गई और उन्होंने जख्मी व्यक्तियों को अस्पताल पहुंचाया। परिवार ने बताते हुए कहा कि हमारे घर के आगे कुछ व्यक्ति ऑटो रिक्शा खड़ा करके हुल्लड़बाजी करते रहते थे और हमने कई बार उनको रोका तो उन्होंने प्लानिंग बनाकर हमारे घर पर हमला कर दिया। क्या है पूरा मामला, आओ देखते हैं।
ਕੀ ਨਾਮ ਹੈ ਜੀ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ, ਜਿਹੜਾ ਚੌਵੀ ਦੀ ਰਾਤ ਨੂੰ ਵਾਕਾ ਹੋਇਆ ਤੇ ਕੀ ਵਾਕਾ ਹੋਇਆ ਤੇ?
ਸਰ, ਉਹਨਾਂ ਨੂੰ ਨਾ ਮੈਂ ਆਪਣੇ ਘਰ ਮੂਹਰੇ ਆਟੋ ਖੜ੍ਹਾ ਕੇ, ਮਤਲਬ ਦਾਰੂ ਦੂਰੂ ਪੀ ਕੇ ਹੋਰ ਖੱਪ ਬਹੁਤ ਕਰਦੇ ਹੁੰਦੇ ਸੀ, ਗਾਲੀ ਗਲੋਚ ਬਹੁਤ ਕਰਦੇ ਸੀ ਸਰ। ਮੈਂ ਇੱਕ ਦੋ ਵਾਰੀ ਉਹਨਾਂ ਨੂੰ ਟੋਕਿਆ, ਦੋ ਕੁ ਦਿਨਾਂ ਬਾਅਦ ਪਹਿਲਾਂ ਵੀ ਟੋਕਿਆ ਸੀ। ਚੌਵੀ ਦੀ ਰਾਤ ਨੂੰ ਦਸ ਵਜੇ ਉਹਨਾਂ ਨੇ ਗੇਟ ਖੜਕਾਇਆ, ਮੇਰੀ ਮਦਰ ਨੇ ਗੇਟ ਖੋਲ੍ਹਿਆ। ਕਾਲਾ ਬਾਊ ਦਾ ਮੁੰਡਾ ਉਹ ਅੱਗੇ ਸੀ, ਗੇਟ ਖੋਲ੍ਹਿਆ, ਮੇਰੀ ਮਾਤਾ ਨੂੰ ਧੱਕਾ ਦੇ ਕੇ ਉਹਨਾਂ ਦਾ ਤੇਜ਼ਧਾਰ ਹਥਿਆਰ ਕਿਰਪਾਨਾਂ ਸੀ, ਇੱਕੋ ਦਮ ਅੰਦਰ ਆ ਵੜੇ। ਫਿਰ ਉਹਨਾਂ ਨੇ ਜਿਹੜਾ ਕੋਈ ਫੈਮਿਲੀ ਨਹੀਂ ਛੱਡੀ, ਲੇਡੀਜ਼ ਜੈਂਟਸ ਸਭ 'ਤੇ ਮਾਰਿਆ ਸਰ। ਬਾਕੀ ਭੰਨ ਤੋੜ ਬਹੁਤ ਕਰੀ। ਫਿਰ ਸਾਨੂੰ ਮੁਹੱਲੇ ਵਾਲਿਆਂ ਨੇ ਆ ਕੇ ਬਚਾਇਆ। ਐਂ ਲਾ ਲਓ ਇੱਕ ਸੌ ਬਾਰਾਂ 'ਤੇ ਕਾਲ ਕਰੀ, ਫਿਰ ਸਾਨੂੰ ਜਾ ਕੇ ਹੋਸਪਿਟਲ ਦਾਖਲ ਕਰਵਾਇਆ। ਉਹ ਤਾਂ ਹੋਸਪਿਟਲ ਵੀ ਆਉਣ ਨਹੀਂ ਦੇ ਰਹੇ ਸੀ, ਮੂਹਰੇ ਹਥਿਆਰ ਲਈ ਖੜ੍ਹੇ ਸੀ। ਉਹ ਤਾਂ ਸਰ ਜਾਨੋਂ ਮਾਰਨ ਦੀ ਉਹ ਕਰ ਰਹੇ ਸੀ ਪੂਰੀ ਪਲੈਨਿੰਗ।
ਤੁਹਾਨੂੰ ਹਸਪਤਾਲ ਦਾਖਲ ਕਿਹਨੇ ਕਰਵਾਇਆ ਗਾ?
ਮਲਾ ਪੁਲਿਸ ਵਾਲੇ ਆਏ ਸੀ, ਇੱਕ ਸੌ ਬਾਰਾਂ 'ਤੇ ਕਾਲ ਕਰੀ ਸੀ ਸਰ।
ਸਰ, ਜਿਹੜੇ ਉਹ ਵਿਅਕਤੀ ਸੀ, ਕਿੰਨੇ ਬੰਦੇ ਸੀਗੇ, ਕੀ ਕੀ ਨਾਮ ਨੇ ਉਹਨਾਂ ਦੇ?
ਕਾਲਾ ਇੱਕ ਤਾਂ ਜੀ ਸਨ ਆਫ ਬਾਬੂ, ਇੱਕ ਹੈਪੀ ਜੀ, ਉਹਦੇ ਫਾਦਰ ਦਾ ਨਾਮ ਹੈਗਾ ਰਿੰਕੂ, ਇੱਕ ਕਰਨ ਸੀ, ਇੱਕ ਆਕਾਸ਼ ਜੀ, ਇੱਕ ਮਣੀ ਜੀ, ਇੱਕ ਮਨਪ੍ਰੀਤ, ਇੱਕ ਸਣੀ ਜੀ। ਬਾਕੀ ਅਣਪਛਾਤੇ ਵਿਅਕਤੀ ਸੀ, ਘੱਟੋ ਘੱਟ ਪੱਚੀ ਤੀਹ ਬੰਦੇ ਸੀ ਸਰ।
ਅਹ ਪੁਲਿਸ ਨੇ ਤੁਹਾਡੀ ਕਿੰਨੀ ਕੁ ਮਦਦ ਕੀਤੀ ਇਸ ਕੰਮ ਦੇ ਵਿੱਚ?
ਸਰ, ਪੁਲਿਸ ਨੇ ਸਾਡੀ ਕੋਈ ਉਹ ਨਹੀਂ ਕਰੀ, ਕੋਈ ਸੁਣਵਾਈ ਨਹੀਂ ਕਰ ਰਹੇ। ਮੇਰੇ ਬਿਆਨ ਲੈਣ ਆਏ ਸਰ, ਮੈਨੂੰ ਉਰੋਂ ਉਠਾ ਕੇ ਧੱਕੇ ਨਾਲ ਨੀਚੇ ਜਾ ਕੇ ਬਿਆਨ ਲੈਤੇ। ਇੱਕ ਮਲਕੀਤ ਸਿੰਘ ਆਪ ਸੀ ਐਸ ਆਈ, ਅਤੇ ਨਾਲ ਉਹਦੇ ਨਾਲ ਦੋ ਸਿਵਲ ਵਰਦੀ 'ਚ ਹੋਰ ਸੀ। ਉਹਨਾਂ ਨੇ ਮੇਰੇ ਮ ਹਿਸਾਬ ਨਾਲ ਕੋਈ ਬਿਆਨ ਨਹੀਂ ਲੈਤਾ, ਊਂ ਤੰਗ ਹੀ ਪਰੇਸ਼ਾਨ ਹੀ ਕਰਿਆ ਸਰ ਉਹਨਾਂ ਨੇ।
ਅੱਛਾ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਸਰ ਇਨਸਾਫ ਦੇਣਾ ਚ ਦੀ ਮੰਗ ਕਰਦਾ ਮੈਂ। ਮੇਰੇ ਪਰਿਵਾਰ ਨੂੰ ਖਤਰਾ ਉਹਨਾਂ ਤੋਂ ਸਰ।
ਸਰ, ਇੱਕ ਚੌਵੀ ਤਰੀਕ ਨੂੰ ਧਰਮਪੁਰੇ ਮੁਹੱਲੇ ਲੜਾਈ ਹੋਈ ਸੀ ਜੀ, ਕੀ ਮਸਲਾ ਜੀ ਸਰ?
ਹਾਂਜੀ, ਇਹ ਚੌਵੀ ਤਰੀਕ ਦੀ ਰਾਤ ਕਰੀਬ ਦਸ ਕੁ ਵਜੇ ਨੂੰ ਇੱਕ ਝਗੜਾ ਹੋਇਆ ਧਰਮਪੁਰਾ ਮੁਹੱਲਾ ਦੇ ਵਿੱਚ, ਜਿਹਦੇ ਵਿੱਚ ਇੱਕ ਧਿਰ ਨੇ ਦੂਸਰੀ ਦੂਸਰੀ ਧਿਰ ਦੇ ਘਰ 'ਚ ਦਾਖਲ ਹੋ ਕੇ ਸੱਟਾਂ ਮਾਰੀਆਂ ਤੇ ਲੜਾਈ ਦੌਰਾਨ ਉਹਨਾਂ ਦੇ ਵੀ ਕੁਝ ਸੱਟਾਂ ਵੱਜੀਆਂ ਨੇਗੀਆਂ। ਸੋ ਦੋਨੇ ਧਿਰਾਂ ਇਹ ਹਸਪੀਟਲ ਐਡਮਿਟ ਸੀਗੀਆਂ, ਜਿਸ ਤੋਂ ਬਾਅਦ ਦੋਨਾਂ ਧਿਰਾਂ ਦੇ ਸਟੇਟਮੈਂਟ ਲਈ ਗਈ ਹੈ। ਇੱਕ ਧਿਰ ਦੀ ਜਿਹੜੀ ਸਟੇਟਮੈਂਟ ਹੈ ਜੋ ਪੈਂਡਿੰਗ ਹੈ ਪੜਤਾਲ 'ਚ, ਤੇ ਦੂਸਰੀ ਧਿਰ ਦਾ ਜਿਹੜਾ ਮੌਕਾ ਵਕੂਆ ਆਈਓ ਵੱਲੋਂ ਦੇਖਿਆ ਗਿਆ ਸੀਗਾ ਤੇ ਮੌਕਾ ਤੇ ਦੇਖ ਕੇ ਬਣਦੀ ਕਾਰਵਾਈ ਜਿਹੜੀ ਐਫ I R number ਉਣੰਜਾ ਮਿਤੀ ਛੱਬੀ ਤਿੰਨ ਪੱਚੀ ਨੂੰ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਸਬ ਸੈਕਸ਼ਨ ਦੋ, ਤਿੰਨ ਸੌ ਇਕੱਤੀ ਸਬ ਸੈਕਸ਼ਨ ਛੇ, ਇੱਕ ਸੌ ਅਠਾਰਾਂ ਸਬ ਸੈਕਸ਼ਨ ਇੱਕ, ਇੱਕ ਸੌ ਇਕਾਨਵੇਂ ਸਬ ਸੈਕਸ਼ਨ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਥਾਣਾ ਸਿਟੀ ਧੂਰੀ ਵਿਖੇ ਦਰਜ ਰਜਿਸਟਰ ਹੋਇਆ ਹੈ, ਜਿਸ ਦੇ ਵਿੱਚ ਕੁੱਲ ਛੇ ਬੰਦੇ ਬਾਈ ਨੇ ਤੇ ਕੁਝ ਅਣਪਛਾਤੇ ਵਿਅਕਤੀ ਉਹਨਾਂ ਵੱਲੋਂ ਲਿਖਾਏ ਗਏ ਨੇ। ਇਹਨਾਂ ਤੇ ਐਫ I R ਦਰਜ ਹੋਈ ਹੈ, ਜਿਨ੍ਹਾਂ 'ਚੋਂ ਦੋ ਬੰਦੇ ਅਸੀਂ ਕੱਲ੍ਹ ਅਰੈਸਟ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਲੈ ਕੇ ਉਹਨਾਂ ਨੂੰ ਅੱਜ ਜੇਲ੍ਹ ਭੇਜ ਦਿੱਤਾ ਗਿਆ ਹੈ।
ਸਰ, ਕੀ ਮਸਲਾ ਰਿਹਾ ਲੜਾਈ ਦਾ ਜੀ?
ਦੇਖੋ, ਫਿਲਹਾਲ ਤਫਤੀਸ਼ ਚੱਲ ਰਹੀ ਹੈ ਜੀ। ਹਜੇ ਫਿਲਹਾਲ ਇਹਨਾਂ ਦੇ ਲੜਾਈ ਦਾ ਅ, ਗੁੱਝੇ ਤੌਰ ਤੇ ਨਹੀਂ ਪਤਾ ਲੱਗਿਆ ਵੀ ਮੇਨ ਵਜ੍ਹਾ ਕੀ ਹੈ। ਫਿਲਹਾਲ ਜੋ ਲੱਗ ਰਿਹਾ ਹੈ ਉਹ ਇਹ ਹੈ ਵੀ ਅ, ਮੁੰਡਿਆਂ ਦੀ ਆਪਸ ਦੇ ਵਿੱਚ ਕਹਾ ਸੁਣੀ ਤੋਂ ਬਾਅਦ ਇਹ ਝਗੜਾ ਹੋਇਆ ਹੈ। ਇਹ ਮੁੰਡਿਆਂ ਤਹਿਸ ਚ ਆ ਕੇ ਉਹਨਾਂ ਦੇ ਘਰ 'ਚ ਆ ਕੇ ਅਟੈਕ ਕੀਤਾ ਹੈ।
ਅਜਿਹੇ ਅਨਸਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਦੇਖੋ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸ਼ਹਿਰ ਧੂਰੀ ਦੇ ਵਿੱਚ ਵਸਨੀਕ ਸਾਰੇ ਸੱਜਣਾਂ ਨੂੰ ਆਪਣੇ ਅ, ਵੱਲੋਂ ਇੱਕ ਅਪੀਲ ਤੇ ਇੱਕ ਸਖਤ ਤਾੜਨਾ ਵੀ ਕਰਦਾ ਕਿ ਕੋਈ ਵੀ ਮਾੜਾ ਅਨਸਰ ਜਿਹੜਾ ਪੀਸ ਨੂੰ ਖਰਾਬ ਕਰੂਗਾ ਸ਼ਹਿਰ ਧੂਰੀ ਦੇ ਨੂੰ, ਉਹ ਬਖਸ਼ਿਆ ਨਹੀਂ ਜਾਊਗਾ, ਉਹ ਸਲਾਖਾਂ ਦੇ ਪਿੱਛੇ ਜਾਊਗਾ। Thank you.
Doctor ਸਾਹਿਬ, ਕੀ ਨਾਮ ਹੈ ਜੀ?
ਡਾਕਟਰ ਕਮਲਪ੍ਰੀਤ।
ਅਹ ਧੂਰੀ ਹਸਪਤਾਲ ਦੇ ਵਿੱਚ ਕੁਝ ਪੇਸ਼ੈਂਟ ਦਾਖਲ ਹੋਏ ਤੇ ਜੀ, ਕੀ ਮਸਲਾ ਸੀ?
ਅ, ਹਾਂਜੀ, ਚੌਵੀ ਤਰੀਕ ਨੂੰ ਸ਼ਾਮ ਦੇ ਟਾਈਮ ਕੁਝ ਪੇਸ਼ੈਂਟਸ ਆਏ ਸੀ ਲੜਾਈ ਝਗੜੇ ਨਾਲ, ਕੁੱਟਮਾਰ ਦਾ ਕੇਸ ਸੀਗਾ। ਉਹਨਾਂ ਵਿੱਚੋਂ ਜਿਹੜਾ ਆਪਾਂ ਪੇਸ਼ੈਂਟ ਨੂੰ ਮੁੱਢਲਾ ਟ੍ਰੀਟਮੈਂਟ ਦੇਣਾ ਸੀ ਉਹ ਦਿੱਤਾ ਗਿਆ। ਇੰਜਰੀਜ਼ ਨੋਟ ਕੀਤੀਆਂ ਗਈਆਂ, ਜੋ ਕਾਨੂੰਨੀ ਕਾਰਵਾਈ ਕਰਨੀ ਸੀ ਉਹਨਾਂ ਦੀ ਕੀਤੀ ਗਈ ਹੈ। ਉਹਦੇ ਬਾਅਦ ਜਿਹੜੇ ਪੇਸ਼ੈਂਟ ਕੁਝ ਸੰਗਰੂਰ ਭੇਜਣੇ ਸੀ ਅਸੀਂ ਕੁਝ ਫਰਦਰ ਇਨਵੈਸਟੀਗੇਸ਼ਨਸ ਲਈ, ਉਹ ਭੇਜੇ ਗਏ।
ਕੀ ਕਿੰਨੇ ਪੇਸ਼ੈਂਟ ਦਾਖਲ ਹੋਏ ਤੇ ਕੀ ਨਾਮ ਨੇ ਉਹਨਾਂ ਦੇ ਜੀ?
ਚਾਰ ਪੇਸ਼ੈਂਟ ਆਏ ਸੀ ਜੀ ਸਾਡੇ ਕੋਲ, ਇੱਕ ਬਲਵਿੰਦਰ ਕੌਰ, ਕੁਲਦੀਪ ਸਿੰਘ, ਸੁਖਵਿੰਦਰ ਸਿੰਘ ਤੇ ਅਜੈਬ ਸਿੰਘ।
ਠੀਕ। ਕੀ ਨਾਮ ਹੈ ਜੀ?
ਬਲਵਿੰਦਰ ਕੌਰ।
ਅੱਛਾ, ਕੀ ਹੋਇਆ ਤੇ ਜੀ ਲੜਾਈ ਦਾ ਮਸਲਾ ਕੀ ਹੋਇਆ ਤੇ ਜੀ?
ਬਸ ਬਸ ਜੀ, ਅਚਾਨਕ ਮੈਂ ਦਰਵਾਜ਼ਾ ਖੜਕਾਇਆ, ਮੈਂ ਬਾਹਰ ਖੋਲ੍ਹਣ ਆਈ ਅਤੇ ਬਸ ਸਾਰੇ ਅੰਦਰ ਵੜ ਗਏ। ਜਦ ਮੁੰਡੇ ਦੇ ਮਾਰਨ ਲੱਗੇ ਸੋਨੀ ਦੇ, ਮੈਂ ਬਾਂਹ ਕਰ ਲਈ, ਫਿਰ ਮੈਂ ਡਿੱਗ ਪਈ ਜੀ। ਸਾਰੀ ਸੱਬ ਦੀ ਸੱਬ ਅੰਦਰ ਮੇਰੀ ਨੂੰਹ ਦੀ ਬੇਇੱਜ਼ਤੀ ਕੀਤੀ ਹੈ, ਮੇਰੀ ਪੋਤੀ ਦੀ ਵੀ, ਮੇਰੇ ਬੱਚਿਆਂ ਦੀ, ਸਾਰਿਆਂ ਦੀ ਕੀਤੀ ਹੈ।
ਕਿੰਨੇ ਕੁ ਵਿਅਕਤੀ ਸੀ ਜੀ ਉਹ ਜਿਨ੍ਹਾਂ ਨੇ ਹਮਲਾ ਕੀਤਾ?
ਵੇ ਪੱਚੀ ਤੀਹ ਬੰਦੇ ਤੇ।
ਕਿੰਨੇ ਕੁ ਨੂੰ ਜਾਣਦੇ ਹੋ ਜੀ ਤੁਸੀਂ?
ਅੱਠ ਨੌ ਕੁ ਨੂੰ ਜਾਣਦੇ, ਬਾਕੀ ਨਹੀਂ ਪਤਾ, ਅਣਪਛਾਤੇ ਤੇ ਜੀ।
ਪੁਲਿਸ ਨੇ ਪ੍ਰੋਪਰ ਕਾਰਵਾਈ ਕੀਤੀ ਹੈ ਜੀ?
ਨਹੀਂ ਜੀ, ਅਸੀਂ ਬਹੁਤ ਫੋਨ ਕੀਤੇ ਨੇ, ਬਾਰਾਂ ਇੱਕ ਸੌ ਬਾਰਾਂ ਨੰਬਰ ਦੇ ਵਾਲੇ ਸਾਨੂੰ ਲੈ ਕੇ ਆਏ ਨੇ। ਉਹਨਾਂ ਨੇ ਵਿਹੜੇ ਵਿਹੜੇ ਦੀ ਬਣਾਈ ਤੇ ਇੱਟਾਂ ਰੋੜੇ ਜਿਹੜੇ ਸੁ ਹਥਿਆਰ ਤੇ, ਬਾਕੀ ਅੰਦਰ ਨਹੀਂ ਵੜੇ ਸਾਡੇ। ਜਿਹੜਾ ਅੰਦਰ ਖੰਡਿਆਰਾ ਤੀ ਮੇਰੇ ਕ- ਇਹਦਾ ਇਸ ਦਾ ਨਮਾਰੀ ਦਾ, ਉਹ ਨਹੀਂ ਉਹਨਾਂ ਨੇ ਦੇਖਿਆ। ਇਹ ਗਏ ਤੇ ਮਲਕੀਤ ਸਿੰਘ, ਇਹ ਬਾਹਰੋਂ ਹੀ ਮੁੜਿਆ ਜੀ।
ਅੱਛਾ, ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ, ਮੇਰਾ ਕੋਈ ਕਸੂਰ ਨਹੀਂ, ਮੇਰੇ ਘਰੇ ਕਿਉਂ ਆਏ ਨੇ ਗੁੰਡੇ?
ਠੀਕ।